ਤੇ ਅੱਜ ਆਪਾਂ ਪਹੁੰਚੇ ਹਾਂ ਨਰਵਾਣਾ ਸ਼ਹਿਰ ਤੇ ਤੁਹਾਨੂੰ ਇੱਥੇ ਪੁਰਾਣੇ ਜ਼ਮਾਨੇ ਦੇ ਘਰ ਦਿਖਾਉਂਦੇ ਆ ਤੇ ਉਹਨਾਂ ਤੇ ਕੀਤੀ ਹੋਈ ਕਾਰਾਗਰੀ ਦਿਖਾਉਂਦੇ ਆ। ਜਿਹੜੀ ਪਿੱਲਰਾਂ ਤੇ ਕਾਰਾਗਰੀ ਕਰਦੇ ਸੀ ਪਹਿਲਾਂ, ਉਹ ਦਿਖਾਵਾਂਗੇ ਤੁਹਾਨੂੰ। ਤੇ ਤੁਸੀਂ ਦੱਸਿਓ ਕਮੈਂਟ ਕਰਕੇ ਵੀ ਪਹਿਲਾਂ ਵਾਲੇ ਡਿਜ਼ਾਈਨ ਸੋਹਣੇ ਸੀ ਜਾਂ ਹੁਣ ਵਾਲੇ ਡਿਜ਼ਾਈਨ ਸੋਹਣੇ ਨੇ। ਠੀਕ ਹੈ ਜੀ, ਤੇ ਦਿਖਾਉਂਦੇ ਆ ਤੁਹਾਨੂੰ ਫਿਰ
ਉਹ ਸਾਹਮਣੇ
ਪੁਰਾਣੇ ਰਿਵਾਜ ਦੇ ਘਰ ਤੇ ਪੁਰਾਣੇ ਰਿਵਾਜ ਦੇ ਜੰਗਲੇ ਜਿਹੜੇ ਦੁਬਾਰੇ ਹੁਣ ਚੱਲੇ ਨੇ, ਹਨਾ। ਤੁਸੀਂ ਦੱਸਿਓ ਫਿਰ ਕਮੈਂਟ ਕਰਕੇ।
ਆਹ
ਤੇ ਤੁਸੀਂ ਵੀ ਦੇਖੋ, ਆਹ ਕਰੋ ਚੈੱਕ, ਪੁਰਾਣੇ ਜ਼ਮਾਨੇ ਦੇ ਜੰਗਲੇ ਬਣੇ ਹੋਏ ਤੇ ਪੁਰਾਣੇ ਜ਼ਮਾਨੇ ਦੇ ਘਰ। ਹੋਰ ਵੀ ਦਿਖਾਵਾਂਗੇ ਤੁਹਾਨੂੰ ਪੁਰਾਣੇ ਜ਼ਮਾਨੇ ਦੇ ਘਰ ਬਣੇ ਹੋਏ। ਆਹ ਸਾਡੇ ਪੰਜਾਬ ਦਾ ਵਿਰਸਾ ਰੇੜਾ, ਜਿਨ੍ਹਾਂ ਬਿਨਾਂ ਸਾਡੀ ਕੋਈ ਗਤੀ ਹੀ ਨਹੀਂ ਸੀ, ਜਿਨ੍ਹਾਂ ਬਿਨਾਂ ਪੰਜਾਬ 'ਚ ਤਾਂ ਇਹ ਰਹੇ ਹੀ ਨਹੀਂ।
ਪੰਜਾਬ 'ਚ ਤਾਂ ਖਤਮ ਹੋ ਗਏ। ਅਸੀਂ ਹਰਿਆਣਾ
ਅਸੀਂ ਹਰਿਆਣੇ 'ਚ ਆਏ ਹੋਏ ਹਾਂ। ਇੱਥੇ ਹਰਿਆਣੇ 'ਚ ਬਹੁਤ ਕੁਛ ਇਹੋ ਜਿਹਾ ਦੇਖਣ ਨੂੰ ਮਿਲਿਆ ਜਿਹੜਾ ਇਹਨਾਂ ਨੇ ਅੱਜ ਵੀ ਸਾਂਭ ਕੇ ਰੱਖਿਆ ਹੋਇਆ, ਜਿਵੇਂ ਕਿ ਬਲਦ ਰੇੜੇ। ਬਲਦ ਰੇੜਾ ਇੱਕ ਲੰਘ ਗਿਆ, ਬਲਦ ਜੋੜਿਆ ਹੋਇਆ ਸੀ, ਜੋੜੀ ਜੋੜੀ ਹੋਈ ਸੀ। ਠੀਕ ਹੈ, ਤੇ ਰੇੜੇ ਤਾਂ ਇੱਥੇ ਬਹੁਤ ਮਿਲ ਜਾਂਦੇ ਨੇ ਦੇਖਣ ਨੂੰ ਤੇ ਪੁਰਾਣੇ ਘਰ ਵੀ ਬਹੁਤ ਨੇ। ਤੇ ਪਹਿਲਾਂ ਵਾਲੇ ਹਲ ਉਹ ਪਏ ਨੇ ਹਲ,
ਉਹ ਘਰ ਉਹਦੇ ਸਾਹਮਣੇ ਉਹ ਵੀ ਪੁਰਾਣਾ।
ਤੇ ਪੁਰਾਣਾ ਘਰ ਉਹ ਸਾਹਮਣੇ ਵੀ ਦੇਖੋ ਜਿੱਥੇ ਗੱਡੀ ਖੜੀ ਹੈ ਤੇ ਉਹਦੇ ਨਾਲ ਇੱਕ ਰੇੜਾ ਖੜਿਆ, ਉਹ ਵੀ ਦੇਖੋ ਤੁਸੀਂ। ਤੁਸੀਂ ਦੱਸੋ ਕਮੈਂਟ ਕਰਕੇ ਵੀ ਆਪਣੇ ਪੰਜਾਬ 'ਚ ਇਹ ਚੀਜ਼ਾਂ ਹੁਣ ਹੈਗੀਆਂ ਨੇ ਤਾਂ ਹੈਗੀਆਂ ਕਿੱਥੇ ਨੇ। ਤੇ ਇੱਕ ਤੁਹਾਨੂੰ ਇੱਧਰ ਵੀ ਦਿਖਾਉਣਾ ਜਮਾਂ ਹੀ ਪੁਰਾਣੇ ਮਾਡਲ ਦਾ। ਤੇ ਆਹ ਦੇਖੋ ਜਮਾਂ ਪੁਰਾਣੇ ਜ਼ਮਾਨੇ ਦਾ ਘਰ,
ਕਲਾਕਾਰੀ ਦੇਖੋ
ਕਲਾਕਾਰੀ ਦੇਖੋ ਤੁਸੀਂ, ਕਿੰਨਾ ਸੋਹਣਾ, ਕਿੰਨਾ ਵਧੀਆ, ਕਿੰਨੇ ਵਧੀਆ ਤਰੀਕੇ ਨਾਲ ਕੰਮ ਕਰਿਆ ਹੋਇਆ।
ਹਵੇਲੀ ਹੈ ਹਨਾ, ਹਵੇਲੀ
ਤੇ ਉੱਪਰ ਵੀ ਦੇਖੋ ਤੁਸੀਂ ਵੀ ਕਲਾਕਾਰੀ ਦੇਖੋ ਮਿਸਤਰੀਆਂ ਦੀ ਪਹਿਲਾਂ ਵਾਲਿਆਂ ਦੀ। ਹੁਣ ਵਾਲਾ ਬਣਾ ਕੇ ਮਿਸਤਰੀ ਨਕਸ਼ੇ ਤੇ ਕੋਠੀ ਡਿਜ਼ਾਈਨ ਨਕਸ਼ੇ ਵਾਲੇ ਤੋਂ ਬਣਵਾ ਲੈਂਦੇ ਨੇ, ਮੇਰੇ ਵਰਗਾ ਲਾ ਕੇ ਡੂਢ ਚੌੜਾ ਹੋ ਜਾਂਦਾ ਵੀ ਮੈਂ ਕਾਰੀਗਰ ਹਾਂ। ਕਾਰੀਗਰ ਆ ਸੀ ਜਿਨ੍ਹਾਂ ਨੇ ਬਿਨਾਂ ਕਿਸੇ ਗੁਣੀਏ ਤੋਂ, ਬਿਨਾਂ ਕਿਸੇ ਗੱਜ ਤੋਂ ਸਿੱਧੀਆਂ ਕੰਧਾਂ ਤੇ ਸਿੱਧੇ ਬਨੇਰੇ ਕੱਢੇ ਹੋਏ। ਤੇ ਇੱਕ ਗੱਲ ਹੋਰ ਦੇਖੋ ਤੁਸੀਂ, ਜੰਗਲੇ ਦੇ ਵਿੱਚ ਮੂਰਤ ਵੀ ਬਣਾਈ ਹੋਈ ਹੈ, ਤਸਵੀਰ ਬਣਾਈ ਹੋਈ ਹੈ। ਹੁਣ ਐ ਨਹੀਂ ਪਤਾ ਵੀ ਇਹ ਕਿਹੜਾ ਦੇਵੀ ਦੇਵਤਾ ਹੈ।
ਕ੍ਰਿਸ਼ਨ ਭਗਵਾਨ ਦੇ ਆ,
ਤੇ ਦੇਖੋ
ਕ੍ਰਿਸ਼ਨ ਭਗਵਾਨ ਦੀ ਆ।
ਕ੍ਰਿਸ਼ਨ ਭਗਵਾਨ, ਹਾਂ ਕ੍ਰਿਸ਼ਨ ਭਗਵਾਨ ਜੀ ਨੇ। ਤੁਸੀਂ ਕਾਰਾਗਰੀ ਦੇਖੋ ਬੰਦਿਆਂ ਦੀ, ਪਹਿਲਾਂ ਵਾਲੇ ਮਿਸਤਰੀਆਂ ਦੀ, ਵੀ ਕਿੰਨੀ ਸੋਹਣੀ ਕਾਰਾਗਰੀ ਕਰੀ ਹੋਈ ਹੈ।
ਤੂੜੀ ਕੱਢਣੀ ਆ ਬਾਈ।